ਨਾਲੇ ਮੈਂ ਤੈਨੂੰ ਆਉਂਦੀ ਨੂੰ ਇਹ ਕਹਿਤਾ ਸੀ ਵੀ ਭਾਈ ਅੱਜ ਤਾਂ ਨੌਕਰੀ ਦੀ ਗੱਲ ਛੇੜ ਲਈ, ਅੱਗੇ ਤੋਂ ਨਾ ਛੇੜੀ। ਅੱਜ ਤੂੰ ਫੇਰ ਛੇੜ ਕੇ ਬੈਠ ਗਈ।
ਮੰਮੀ, ਮੈਂ ਇੰਨਾ ਪੜ੍ਹੀ ਲਿਖੀ ਆ, ਫਿਰ ਮੇਰੀਆਂ ਪੜ੍ਹੀਆਂ ਤਾਂ ਸਾਰੀਆਂ ਖੂਹ 'ਚ ਗਈਆਂ। ਮੈਂ ਤਾਂ ਘਰ ਦੇ ਕੰਮਾਂ ਜੋਗੀ ਹੀ ਰਹਿ ਗਈ।
ਨਹੀਂ, ਜੇ ਤੂੰ ਨੌਕਰੀ ਕਰਨੀ ਸੀ, ਤੇਰੇ ਘਰ ਦੇ ਪਹਿਲਾਂ ਸਾਡੇ ਨਾਲ ਗੱਲਾਂ ਖੋਲਦੇ ਵੀ ਭਾਈ ਸਾਡੀ ਕੁੜੀ ਤਾਂ ਨੌਕਰੀ ਕਰੂਗੀ। ਜਦੋਂ ਉਹਨਾਂ ਨੇ ਸਾਡੇ ਨਾਲ ਕੋਈ ਇਹੋ ਜਿਹੀ ਗੱਲ ਹੀ ਨਹੀਂ ਕੀਤੀ, ਫਿਰ ਅਸੀਂ ਤੈਨੂੰ ਨੌਕਰੀ ਕਰਨ ਕਿਵੇਂ ਦੇ ਦਈਏ?
ਨੀ ਭੈਣੇ, ਇਹਦੇ ਤਾਂ ਕਿਸੇ ਨੇ ਕੰਨ ਭਰੇ ਨੇ। ਮੈਨੂੰ ਤਾਂ ਲੱਗਦਾ ਇਹਦੀ ਮਾਂ ਹੀ ਚੱਕ ਥੱਲ ਕਰਦੀ ਐ। ਉਸੇ ਨੇ ਕਿਹਾ ਹੋਊਗਾ ਵੀ ਤੂੰ ਨੌਕਰੀ ਕਰਨ ਲੱਗ ਜਾ, ਕੱਲ ਨੂੰ ਘਰ ਦੇ ਕੰਮਾਂ 'ਚ ਤੂੰ ਜ਼ਿੰਦਗੀ ਖਰਾਬ ਕਰਦੀ ਐ।
ਮੰਮੀ, ਮੇਰੇ ਕਿਸੇ ਨੇ ਕੰਨ ਨਹੀਂ ਭਰੇ, ਮੈਂ ਆਪ ਹੀ ਚਾਹੁੰਦੀ ਆ ਵੀ ਮੈਂ ਜੌਬ ਕਰਾਂ।
ਜਦੋਂ ਤੈਨੂੰ ਅਸੀਂ ਇੱਕ ਵਾਰੀ ਕਹਿਤਾ ਵੀ ਅਸੀਂ ਤੇਰੇ ਤੋਂ ਨੌਕਰੀ ਨਹੀਂ ਕਰਾਉਣੀ, ਤੂੰ ਸਾਡੇ ਤੋਂ ਬਾਹਰ ਹੋ ਕੇ ਕਰੇਂਗੀ? ਨਾ ਪਹਿਲਾਂ ਹੁਣ ਤੂੰ ਮੈਨੂੰ ਐਂ ਦੱਸ ਵੀ ਮੁੰਡੇ ਨੂੰ ਕਿਸੇ ਗੱਲ ਦਾ ਪਤਾ ਹੈ ਵੀ ਤੂੰ ਨੌਕਰੀ ਕਰਨਾ ਚਾਹੁੰਦੀ ਐ? ਕਾਪ ਮਹਾਰੀਓ ਚੱਲ ਪਈ।
ਕੋਈ ਨਾ ਮੰਮੀ, ਤੁਸੀਂ ਇਹਨਾਂ ਦੀ ਫਿਕਰ ਨਾ ਕਰੋ। ਇਹਨਾਂ ਤਾਂ ਉਦੋਂ ਵੀ ਇਤਰਾਜ਼ ਨਹੀਂ ਸੀ ਤੇ ਹੁਣ ਵੀ ਨਹੀਂ ਹੋਣਾ। ਉਦੋਂ ਵੀ ਮੈਂ ਤੁਹਾਡੇ ਕਹਿਣ ਤੇ ਚੁੱਪ ਕਰ ਗਈ ਸੀ।
ਦੇਖ ਲੈ ਭੈਣੇ, ਹੋ ਗਈ ਨਾ ਉਹੀ ਗੱਲ। ਇਹਦੀ ਤੇ ਮੁੰਡੇ ਦੀ ਇੱਕੋ ਹੀ ਗੱਲ ਐ, ਇਹਨੂੰ ਤਾਂ ਸਾਡਾ ਕੋਈ ਲਿਹਾਜ਼ ਨਹੀਂ ਹੈਗਾ।
ਹਾਂ, ਇਹ ਤਾਂ ਹੈਗਾ, ਇੰਨੀ ਇਹਦੇ ਨਾਲ ਬਣਦੀ ਐ, ਇਹ ਫੇਰ ਵੀ ਦੜਾ ਦੜ ਮੂਹਰੇ ਬੋਲੀ ਜਾਂਦੀ ਐ।
ਨੀ ਕੁਛ ਤੇ ਸ਼ਰਮ ਕਰ ਲੈ, ਸੱਸ ਤੋਂ ਬਾਹਰ ਹੋ ਕੇ ਨਹੀਂ ਚੱਲੀਦਾ।